ਸੰਗਰੂਰ ਮਾਰਕੀਟ ਕਮੇਟੀ ਦੇ ਚੇਅਰਮੈਨ ਤੇ ਅਕਾਲੀ ਆਗੂ ਬਲਦੇਵ ਸਿੰਘ ਦੇ ਭਤੀਜੇ ਨੂੰ ਪੁਲਿਸ ਨੇ ਠੱਗੀ ਮਾਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਹੈ। ਪੁਲਿਸ ਵੱਲੋਂ ਦੋਸ਼ੀ ਨਿਰਮਲ ਸਿੰਘ ਦੇ ਨਾਲ ਉਸਦੇ ਇੱਕ ਹੋਰ ਸਾਥੀ ਚੰਨਵੀਰ ਸਿੰਘ ਨੂੰ ਵੀ ਕਾਬੂ ਕੀਤਾ ਗਿਆ ਹੈ, ਜਦਕਿ ਦੋ ਦੋਸ਼ੀ ਅਜੇ ਫਰਾਰ ਦੱਸੇ ਜਾ ਰਹੇ ਨੇ। ਦਰਅਸਲ ਪੁਲਿਸ ਵੱਲੋਂ ਸੰਦੀਪ ਸਿੰਘ ਨਾਮ ਦੇ ਇੱਕ ਵਿਅਕਤੀ ਨੂੰ ਨਸ਼ਾ ਤਸਕਰੀ ਦੇ ਦੋਸ਼ਾਂ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਨੂੰ ਇਸ ਮਾਮਲੇ ਵਿੱਚੋਂ ਬਾਹਰ ਕੱਢਣ ਦਾ ਝਾਂਸਾ ਦੇ ਕੇ ਨਿਰਮਲ ਸਿੰਘ ਅਤੇ ਉਸਦੇ ਤਿੰਨ ਹੋਰ ਸਾਥੀਆਂ ਨੇ ਇੱਕ ਲੱਖ ਰੁਪਏ ਦੀ ਠੱਗੀ ਮਾਰ ਲਈ।
ਇਹ ਹੈ ਜੀ ਅੱਠ ਚਾਰ ਸਤਾਰਾਂ ਨੂੰ ਸਾਡੀ ਭਵਾਨੀਗੜ੍ਹ ਦੀ ਪੁਲਿਸ ਨੇ ਸਬ ਇੰਸਪੈਕਟਰ ਏਐਸਆਈ ਹੈ ਸਾਧਾ ਸਿੰਘ, ਉਹਨੇ ਸੰਦੀਪ ਸਿੰਘ ਪੁੱਤਰ ਨੈਬ ਸਿੰਘ ਨੂੰ ਗ੍ਰਿਫਤਾਰ ਕਰਕੇ ਉਹਦੇ ਕੋਲੋਂ ਪੰਦਰਾਂ ਕਿਲੋ ਭੁੱਕੀ ਬਰਾਮਦ ਕੀਤੀ ਸੀ। ਜਦੋਂ ਭੁੱਕੀ ਬਰਾਮਦ ਹੋਈ ਤਾਂ ਇਹਦੇ ਸੰਦੀਪ ਦੇ ਰਿਸ਼ਤੇਦਾਰ ਜਾਂ ਸਾਲਾ ਇਹਦਾ ਜਿਹੜਾ ਸੁਖਵਿੰਦਰ ਸਿੰਘ ਭੰਮਾਬੱਦੀ ਵਾਲਾ, ਉਹਨੇ ਆਪਣੇ ਜਿਹੜਾ ਪਿੰਡ ਦਾ ਬੰਦਾ ਨਿਰਮਲ ਸਿੰਘ, ਜਿਹਨੂੰ ਸਰਪੰਚ ਇਹਨੂੰ ਸਰਪੰਚ ਕਹਿੰਦੇ ਨੇ, ਉਹਨਾਂ ਨਾਲ ਤਾਲਮੇਲ ਕੀਤਾ ਵੀ ਸਾਡਾ ਬੰਦਾ ਫੜਿਆ ਗਿਆ, ਸਾਡੀ ਮਦਦ ਕਰੋ। ਨਿਰਮਲ ਸਿੰਘ ਨੇ ਕਿਹਾ ਵੀ ਮੈਂ ਗੱਲ ਕਰਦਾ, ਸਾਡੇ ਅੱਗੇ ਤਿੰਨ ਜਿਹੜੇ ਬੰਦੇ ਸਾਥੀ ਹੈਗੇ ਨੇ, ਵੀ ਅਸੀਂ ਤੁਹਾਡੀ ਗੱਲਬਾਤ ਕਰ ਲਈਏ, ਲੱਖ ਰੁਪਇਆ ਲੱਗੇਗਾ, ਤੁਸੀਂ ਸਾਨੂੰ ਲੱਖ ਰੁਪਇਆ ਦਿਓ, ਤੁਹਾਡੇ ਮੁਕ- ਬੰਦੇ 'ਤੇ ਮੁਕੱਦਮਾ ਦਰਜ ਨਹੀਂ ਹੋਊਗਾ।
ਕੰਮ ਨਾ ਹੋਣ ਤੇ ਸੰਦੀਪ ਸਿੰਘ ਨੂੰ ਜਦ ਉਸਦੇ ਪੈਸੇ ਵਾਪਸ ਨਾ ਮਿਲੇ ਤਾਂ ਉਸਨੇ ਨਿਰਮਲ ਅਤੇ ਉਸਦੇ ਤਿੰਨ ਸਾਥੀਆਂ ਖਿਲਾਫ ਸ਼ਿਕਾਇਤ ਦਰਜ ਕਰਵਾਈ। ਪੁਲਿਸ ਨੇ ਠੱਗੇ ਗਏ ਅੱਸੀ ਹਜ਼ਾਰ ਰੁਪਏ ਵੀ ਬਰਾਮਦ ਕਰ ਲਏ ਨੇ।
ਪਰ ਜਦੋਂ ਉਹਨੂੰ ਸਵੇਰੇ ਪਤਾ ਲੱਗਾ ਵੀ ਸਾਡੇ ਬੰਦੇ 'ਤੇ ਦਰਜ ਮੁਕੱਦਮਾ ਹੋ ਗਿਆ, ਤਾਂ ਉਹਨਾਂ ਨੇ ਇਹਨੂੰ ਅਪਰੋਚ ਕੀਤੀ ਵੀ ਤੁਸੀਂ ਤਾਂ ਸਾਡਾ ਵਾਅਦਾ ਕੀਤਾ ਸੀ ਕਿ ਦਰਜ ਮੁਕੱਦਮਾ ਨਹੀਂ ਹੋਊਗਾ। ਤਾਂ ਇਹਨਾਂ ਨੇ ਉਹਨੂੰ ਲਾਰਾ ਲਾਇਆ ਕਿ ਅਸੀਂ ਤੁਹਾਡਾ ਬੰਦੇ ਦਾ ਨਾਂ ਕਢਾ ਦਿਆਂਗੇ। ਪਰ ਜਦੋਂ ਦਸ ਦਿਨ ਬੀਤਣ ਤੋਂ ਬਾਅਦ ਦੋਸ਼ੀ ਜਿਹੜਾ ਅਸੀਂ ਫੜਿਆ ਗਿਆ ਜੇਲ੍ਹ ਚਲੇ ਗਿਆ, ਨਾ ਉਹਨਾਂ ਦਾ ਬੰਦਾ ਛੁੱਟਿਆ, ਨਾ ਨਾਂ ਨਿਕਲਿਆ। ਤਾਂ ਉਹਨਾਂ ਦੇ ਸੰਬੰਧੀ ਲਿਖਤੀ ਐਫੀਡੇਵਿਟ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਮਨਦੀਪ ਸਿੱਧੂ ਸੰਗਰੂਰ ਜਿਹਦੇ ਪੇਸ਼ ਦਿੱਤਾ, ਜਿਹਦੇ ਬਿਹਾਫ 'ਤੇ ਮੁਕੱਦਮਾ ਨੰਬਰ ਸਤਵੰਜਾ ਉੱਨੀ ਚਾਰ ਸਤਾਰਾਂ ਚਾਰ ਸੌ ਵੀਹ ਇੱਕ ਸੌ ਵੀਹ ਬੀ ਤੇ ਪੀਸੀ ਐਕਟ ਦਾ ਦਰਜ ਕਰਕੇ ਇਹਦੀ ਤਫਤੀਸ਼ ਸੰਦੀਪ ਵਡੇਰਾ ਨੇ ਕੀਤੀ ਤੇ ਇਹਦੇ ਵਿੱਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕਰ ਰਹੇ ਨੇ। ਜਿਹੜੀ ਇਹਨਾਂ ਨੇ ਰਿਸ਼ਵਤ ਦੇ ਪੈਸੇ ਲਏ ਸੀ ਲੱਖ ਰੁਪਏ, ਉਹਨਾਂ ਦੋਨਾਂ ਕੋਲੋਂ ਚਾਲੀ ਚਾਲੀ ਹਜ਼ਾਰ ਰਿਕਵਰੀ ਕੀਤੀ ਹੈ। ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਅਸੀਂ ਅੱਜ ਕੋਰਟ ਪੇਸ਼ ਕਰ ਰਹੇ ਹਾਂ। ਇਹਨਾਂ ਦਾ ਰਿਮਾਂਡ ਲੈ ਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਜਿਹੜੇ ਬਾਕੀ ਦੋਸ਼ੀ ਉਹਨੂੰ ਗ੍ਰਿਫਤਾਰ ਕਰਾਂਗੇ ਜਾਂ ਇਹਨਾਂ ਨੇ ਹੋਰ ਕਿੱਦਾਂ ਦਾ ਕੰਮ ਕੀਤਾ ਉਹਦੇ ਬਾਰੇ ਪੜਤਾਲ ਕੀਤੀ ਜਾਵੇਗੀ।